ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰਨਜੋਤ ਸਿੰਘ ਮੱਕੜ ਤੇ ਅੱਜ ਦੇ ਜ਼ਮਾਨੇ ਵਿੱਚ ਪੀਰਾਂ ਦੇ ਪੀਰ ਨੇ। ਜਿੱਧਰ ਨੂੰ ਵੀ ਉਹਦਾ ਮੂੰਹ ਹੋਇਆ ਤੇ ਉਧਰ ਉਜਾੜਾ ਹੀ ਉਜਾੜਾ ਨਜ਼ਰ ਆਇਆ। ਪਹਿਲਾਂ ਚੈਨਲ ਬਣਿਆ ਸੀ ਔਨ ਏਅਰ, ਤੇ ਉਹਦੇ ਓਨਰ ਕੌਣ ਸੀ? ਜਿਨ੍ਹਾਂ ਨੇ ਜੋਰਾ ਦਸ ਨੰਬਰੀਆ ਫਿਲਮ ਬਣਾਈ ਸੀ, ਸ਼ਾਇਦ ਗੁਰਪ੍ਰੀਤ ਦੇਵਗਨ ਨਾਂ ਹੈ ਉਹਨਾਂ ਦਾ। ਤੇ ਉਦੋਂ ਮੱਕੜ ਉਸ ਚੈਨਲ ਤੇ ਕੰਮ ਕਰਦਾ ਸੀ ਤੇ ਉਸ ਵਕਤ ਦੀਪ ਸਿੱਧੂ ਨੂੰ ਉਭਾਰਿਆ ਜਾਂਦਾ ਹੈ। ਲੁੱਟ ਖਸੁੱਟ ਜਿਹੜੀ ਉਹ ਕਰਕੇ ਲੈ ਕੇ ਆਇਆ ਸੀ ਬੰਬੇ ਤੋਂ ਸਨੀ ਦਿਓਲ ਦੇ ਦਿਓਲ ਦੇ ਨਾਲ ਮਿਲ ਕੇ, ਪਤਾ ਹੀ ਹੈ ਤੁਹਾਨੂੰ। ਤੇ ਉਹ ਜਿਹੜਾ ਪੰਜ ਸੱਤ ਕਰੋੜ ਸੀ ਇਹਨਾਂ ਨੇ ਲਾਤਾ, ਰਲ ਮਿਲ ਕੇ ਖਾ ਗਏ, ਚੱਬ ਗਏ, ਤੇ ਬਾਅਦ ਦੇ ਵਿੱਚ ਉਹਨੂੰ ਮਰਨਾ ਹੀ ਪਿਆ। ਕਿਹਾ ਗਿਆ ਰੀਨਾ ਰਾਏ ਨੇ ਮਰਵਾਤਾ, ਏਜੰਸੀਆਂ ਨੇ ਮਰਵਾਤਾ, ਅਮਾਨ ਮਾਨ ਸਾਹਿਬ ਵਰਗੇ ਜਿਹੜੇ ਫੁਕਰੇ ਨੇ ਇਹ ਕਹਿੰਦੇ ਗੋਲੀ ਵੱਜੀ ਸੀ ਮੱਥੇ ਵਿੱਚ, ਤੇ ਹੋਰ ਵੀ ਦੋ ਚਾਰ ਰਗੜੇ ਨੇ ਇਹਨਾਂ ਨੇ। ਸ਼ਾਇਦ ਅਨਮੋਲ ਕਵਾਤਰਾ ਵੀ ਪਛਤਾਉਂਦਾ ਜਦੋਂ ਕਹਿੰਦਾ ਸੀ ਸੁਖਬੀਰ ਬਾਦਲ ਦੇ ਘਰ ਵਾਲੀ ਵਾਂਗੂ ਕਹਿ ਦੇ ਮੇਰਾ ਕੱਖ ਨਾ ਰਵੇ। ਜਿਹੜਾ ਵੀ ਧੱਕੇ ਚੜਿਆ ਕੰਨਾਂ ਨੂੰ ਹੱਥ ਲਾਉਂਦਾ। ਤੇ ਆ ਬੀਬੀ ਜਿਹੜੀ ਦਾ ਅੱਜ ਤਿੰਨ ਦਿਨ ਦਾ ਰਿਮਾਂਡ ਮਿਲਿਆ ਪੁਲਿਸ ਨੂੰ, ਵਿਜੀਲੈਂਸ ਨੂੰ, ਤੇ ਉਹ ਵੀ ਜਾਲ ਵਿੱਚ ਫਸਾਤੀ। ਮੈਂ ਜਿਹੜੀ ਅੱਜ ਗੱਲ ਕਰਨ ਲੱਗਾ ਨਾ, ਇੱਕ ਅਫਸਾਨਾ ਖਾਨ ਦੀ ਜਿਹੜੀ ਸਿਸਟਰ ਹੈ, ਸ਼ਾਇਦ ਸਲੂਨ ਵਗੈਰਾ ਕੋਈ ਚਲਾਉਂਦੀ ਹੈ, ਪਤਾ ਨਹੀਂ ਉਹ ਬਿਊਟੀ ਪਾਰਲਰ ਇਦਾਂ ਦਾ ਕੋਈ ਹੋਊਗਾ। ਤੇ ਬੀਬਾ ਉਹ ਵੀ ਬਹੁਤ ਸ਼ਤਰ ਦਿਮਾਗ ਹੈ। ਐਕਸ਼ਨ ਤੁਸੀਂ ਦੇਖਿਓ, ਪ੍ਰਿੰਟੀ ਜੰਟਾ, ਕਿਹੜੀ ਪ੍ਰਿੰਟੀ ਜੰਟਾ ਹੀ ਨੇ, ਪ੍ਰੀਤੀ ਜੰਟਾ, ਪਤਾ ਨਹੀਂ ਹੈ ਜੋ ਕੁਛ, ਜਿਹੜੀ ਮਾਲਕ ਹੈ ਆਈਪੀਐਲ ਟੀਮ ਦੀ, ਪੰਜਾਬੀਆਂ ਦੀ, ਪੰਜਾਬ ਦੀ, ਪ੍ਰਿੰਟੀ ਜੰਟਾ। ਹਾਂ, ਹੁਣ ਦਿਮਾਗ 'ਚ ਆ ਗਿਆ ਗੱਲ। ਤੇ ਦੋ ਤਿੰਨ ਹੋਰ ਨੇ ਬੀਬੀਆਂ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਆਉਂਦੀਆਂ ਨੇ। ਉਹਨਾਂ ਦੇ ਐਕਸ਼ਨ ਦੇਖਿਆ ਕਰੋ, ਕਿੱਦਾਂ ਸ਼ਬਦ ਤੇ ਕਿੱਦਾਂ ਹੱਥ ਹਿਲਦੇ ਨੇ। ਪਹਿਲਾਂ ਮੈਨੂੰ ਲੱਗਿਆ, ਮੈਂ ਕਿਹਾ ਕਿਤੇ ਅੰਮ੍ਰਿਤਪਾਲ ਦੇ ਭਾਬੇ ਵਾਂਗੂ ਨਾ ਲੱਗ ਜੇ ਕਮਲ ਮਾਰਨਾ, ਐ ਆਈ ਆਈ ਇਦਾਂ ਨਾ ਕਿਤੇ ਕਰਨ ਲੱਗ ਜੇ, ਪਰ ਨਹੀਂ, ਟਾਈਮਿੰਗ ਵਧੀਆ ਸੀ ਬੀਬੀ ਦੀ, ਕਿਉਂਕਿ ਮੀਡੀਆ ਨੂੰ ਫੇਸ ਕਿੱਦਾਂ ਕਰਨਾ ਇਹ ਸਿੱਖ ਲੈਂਦੇ ਨੇ ਵੀ ਕੱਲ ਨੂੰ ਵਾਰੀ ਆਉਣੀ ਹੈ ਸਾਡੀ। ਤੇ ਬੜੀ ਚਤਰ ਜੀ ਬਣ ਕੇ ਜਵਾਬ ਦਿੱਤਾ, ਕਹਿੰਦੀ ਨਾਰਮਲ ਜੀ ਮੇਰੀ ਤਾਂ ਦੋਸਤੀ ਸੀ, ਡੇਢ ਕੁ ਸਾਲ ਪਹਿਲਾਂ ਮਿਲੀ ਸੀ ਸਲੂਨ ਤੇ, ਅਫਸਾਨਾ ਨਾਲ ਉਹਦਾ ਕੀ ਵਾਸਤਾ ਹੈਗਾ। ਐ ਵਧੀਆ।
ਮੈਂ ਇੱਕ ਬੇਨਤੀ ਕਰਨੀ ਹੈ ਵੀ ਇਹਨਾਂ ਲੋਕਾਂ ਦੇ ਵੱਡੇ ਵੱਡੇ ਘਰ, ਵੱਡੀਆਂ ਵੱਡੀਆਂ ਗੱਡੀਆਂ ਕਿਵੇਂ ਬਣ ਗਈਆਂ? ਇਹ ਸਵਾਲ ਤਾਂ ਉੱਠਣਗੇ ਉੱਠਣਗੇ। ਅੱਛਾ, ਇਹ ਬਾਦਲ ਪਿੰਡ ਉਹੀ ਹੈ ਨਾ ਜਿੱਥੇ ਸੁਖਬੀਰ ਬਾਦਲ ਦਾ ਘਰ ਹੈ ਜੱਦੀ, ਜਿੱਥੇ ਪਿੱਛੇ ਭੇਡਾਂ ਵੀ ਰੱਖੀਆਂ ਨੇ, ਵੱਡੀ ਕੋਠੀ 'ਚ ਘੋੜੇ ਵੀ ਰੱਖੇ ਹੋਏ ਨੇ। ਇਹ ਬੀਬੀ ਅਫਸਾਨਾ ਉਹੀ ਹੈ ਨਾ ਜਿਹੜੀ ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ ਵਿੱਚ ਗਈ ਸੀ? ਸ਼ਾਇਦ ਉਹੀ ਹੈ ਜਿਹਨੂੰ ਹਰਸਿਮਰਤ ਕੌਰ ਬਾਦਲ ਕਹਿੰਦੀ ਸੀ ਚਲੋ ਜਾ ਕੇ ਆਪਣਾ ਪ੍ਰੋਗਰਾਮ ਕਰੋ। ਇਹ ਉਹੀ ਹੈ ਨਾ? ਤੁਸੀਂ ਦੇਖੀਆਂ ਹੋਣੀਆਂ ਵੀਡੀਓ, ਉਹੀ ਹੈ। ਤੇ ਇਹ ਬੀਬੀ ਸ਼ਾਇਦ ਉਹ ਵੀ ਹੈ ਜਿਹੜੀ ਸਿੱਧੂ ਸਿੱਧੂ ਮੂਸੇਵਾਲੇ ਦੇ ਰੱਖੜੀ ਬੰਨ੍ਹਦੀ ਹੁੰਦੀ ਸੀ, ਸ਼ਾਇਦ ਬਾਅਦ ਵਿੱਚ ਸਨਮਾਨ ਵੀ ਹੋ ਗਿਆ ਸੀ। ਉਹੀ ਬੀਬੀ ਹੈ ਨਾ? ਤਾਰਾਂ ਤਾਂ ਜੋੜਨੀਆਂ ਪੈਣਗੀਆਂ। ਅਸੀਂ ਇੱਕ ਵਾਰੀ ਚੰਡੀਗੜ੍ਹ ਬੈਠੇ ਤੇ ਇੱਕ ਸਾਡੇ ਵਿੱਚ ਵੀ ਬੜਾ ਸ਼ੈਤਾਨ ਜਿਹਾ ਬੰਦਾ ਸੀ, ਜਿਹੜੀ ਉਹ ਕਰਕੀਨ ਨਹੀਂ ਹੁੰਦੀ, ਜਿਹੜਾ ਮਿੱਟੀ ਦਾ ਘਰ ਬਣਾਉਂਦੀ ਹੈ, ਬਣਾਉਂਦੀ ਹੈ ਨਾ, ਤੇ ਉਹਨੇ ਉਹ ਮਿੱਟੀ ਲਿਆ ਲਿਆ ਕੇ ਜਿਹੜਾ ਉਹ ਨਹੀਂ ਹੁੰਦਾ ਸ਼ੂ ਜਿੱਥੇ ਪਾਉਂਦੇ ਆਪਾਂ ਪਲੱਗ ਪਾਉਂਦੇ ਆ, ਉਹ ਬੰਦ ਕਰਤਾ ਉਹਨੇ। ਤੇ ਉਹ ਸ਼ੈਤਾਨ ਉੱਠਿਆ, ਕਹਿੰਦਾ ਲੈ ਮੈਂ ਪਾਉਣਾ ਪਲੱਗ। ਉਹਨੇ ਸੂਈ ਚੱਕ ਲਈ, ਸੂਈ ਨਾਲ ਉਹ ਝਾੜਨ ਲੱਗ ਗਿਆ ਮਿੱਟੀ, ਅੱਗੇ ਕਰੰਟ ਲੱਗ ਗਿਆ ਤੇ ਫਿਰ ਕਰੇ ਡਾਂਸ ਉੱਥੇ। ਹਲੇ ਤਾਂ ਕੋਲੇ ਖੜੇ ਸੀ, ਬਚਾ ਲਿਆ, ਨਹੀਂ ਮਰ ਜਾਣਾ ਸੀ। ਇਦਾਂ ਨਾ ਪਤਾ ਨਹੀਂ ਹੁੰਦਾ ਵੀ ਤਾਰ ਕਿੱਥੇ ਜੁੜੀ ਹੈ। ਜਦੋਂ ਕਰੰਟ ਲੱਗਦਾ ਨਾ, ਹੱਥ ਪੈਂਦਾ, ਉਦੋਂ ਹੀ ਪਤਾ ਲੱਗਦਾ ਵੀ ਤਾਰ ਜੁੜੀ ਹੋਈ ਹੈ। ਹੁਣ ਸਫਾਈਆਂ ਦੇਣੀਆਂ ਪੈਣਗੀਆਂ ਵੀ ਸਾਡੀ ਅਫਸਾਨਾ ਤਾਂ ਟੌਪ ਦੀ ਸਿੰਗਰ ਹੈ, ਉਹਦਾ ਨਾਂ ਚੱਲਦਾ, ਤੇ ਜਿਹੜੇ ਯਾਰ ਤੇਰਾ ਤਿਤਲੀਆਂ ਵਰਗਾ ਜਾਂ ਅਸੀਂ ਤਾਂ ਕਰਦੇ ਸਾਡਾ ਧੱਕਾ ਚੱਲਦਾ, ਇਹ ਗਾਣੇ ਐਵੇਂ ਨਹੀਂ ਗਾਏ ਜਾਂਦੇ ਸਟੇਜਾਂ ਤੇ। ਇਹ ਥੋੜੀ ਬਹੁਤੀ ਲੋਰ ਤਾਂ ਹੁੰਦੀ ਹੈ ਚਿੱਟੇ ਦੀ, ਐਵੇਂ ਨਹੀਂ ਐਡੀਆਂ ਐਡੀਆਂ ਗੱਲਾਂ ਸਟੇਜਾਂ ਤੇ ਐਵੇਂ ਨਹੀਂ ਬੋਲੀਆਂ ਜਾਂਦੀਆਂ। ਚਲੋ ਫਿਰ ਮੈਨੂੰ ਕਹਿਣਾ ਵੀ ਹੁਣ ਇਹ ਗਿਆਨੀ ਵੀ ਕਮਲ ਮਾਰੀ ਜਾਂਦਾ, ਅਸੀਂ ਨਹੀਂ ਕਮਲ ਮਾਰਦੇ। ਅਸੀਂ ਤਾਂ ਜਿਹੜਾ ਬੰਦਾ ਨੁਕਸਾਨ ਕਰਦਾ ਪੰਜਾਬ ਦੀ ਨੌਜਵਾਨੀ ਦਾ, ਉਹਨਾਂ ਦੀ ਜੜ ਪੱਟਣੀ ਆ, ਉਹ ਕੋਈ ਵੀ ਹੋਵੇ। ਅੱਛਾ, ਇੱਕ ਸਵਾਲ ਬੜਾ ਉੱਠਿਆ ਸੀ, ਹੁਣ ਪੀਲਾ ਪੰਜਾ ਚੱਲੂਗਾ ਥਾਰ ਵਾਲੀ ਬੀਬੀ ਦੀ ਕੋਠੀ ਤੇ? ਚੱਲੂਗਾ? ਪੀਲੇ ਪੰਜੇ ਦੀ ਲੋੜ ਹੀ ਨਹੀਂ, ਹੁਣ ਬੈਂਕ ਵਾਲੇ ਵੀ ਪਹੁੰਚ ਗਏ।
ਪੀਲਾ ਪੰਜਾ ਤਾਂ ਚੱਲ ਗਿਆ। ਹੁਣ ਇੱਥੇ ਭਗਵੰਤ ਮਾਨ ਸਾਹਿਬ ਨੂੰ ਵੀ ਥੋੜਾ ਜਿਹਾ ਧੰਨਵਾਦ ਕਰ ਦਿਓ ਤੇ ਜਿਹੜੀ ਪੁਲਿਸ ਨੇ ਦੁਬਾਰਾ ਅਰੈਸਟ ਕੀਤੀ ਹੈ ਉਹਦਾ ਵੀ ਕਰ ਦਿਓ, ਜ਼ਰੂਰੀ ਹੈ। ਜਿੱਥੇ ਬੰਦਾ ਸਹੀ ਹੁੰਦਾ ਉਹਨੂੰ ਸਹੀ ਕਹਿ ਦਿਆ ਕਰੋ। ਇਹ ਕਿਉਂ ਹੋਇਆ ਤੁਹਾਨੂੰ ਪਤਾ? ਜਿਹੜੀ ਮੱਕੜ ਸਾਹਿਬ ਦੀ ਇੰਟਰਵਿਊ ਹੋਈ ਸੀ ਨਾ, ਪੋਡਕਾਸਟ ਹੋਇਆ ਸੀ, ਉਹਦੇ ਵਿੱਚ ਇਹ ਕਾਫੀ ਸ਼ੈਤਾਨੀ ਘੋਟੀ ਗਈ ਸੀ ਤੇ ਉਹ ਸ਼ੈਤਾਨੀ ਜਿਹੜੀ ਘੋਟੀ ਗਈ ਸੀ, ਵਿਜੀਲੈਂਸ ਦਫ਼ਤਰ ਹੋਵੇ, ਇੰਟੈਲੀਜੈਂਸੀ ਹੋਵੇ, ਜਿਹੜਾ ਵੀ ਡਿਪਾਰਟਮੈਂਟ ਹੋਵੇ, ਉੱਥੇ ਪੰਦਰਾਂ ਪੰਦਰਾਂ ਬੰਦੇ ਅਗਲੇ ਨੇ ਆਫਿਸ ਵਿੱਚ ਬਹਾਏ ਹੁੰਦੇ ਨੇ ਵਾਚ ਕਰਨ ਵਾਸਤੇ। ਕੱਲੀ ਕੱਲੀ ਗੱਲ ਨੂੰ ਵੈਰੀਫਾਈ ਕੀਤਾ ਜਾਂਦਾ ਵੀ ਬੀਬੀ ਬੋਲੀ ਕੀ ਹੈ। ਜਦੋਂ ਕਿਹਾ ਨਾ ਕਿ ਖਹਿਰਾ ਕਹਿੰਦਾ ਹੈ ਆ ਡੌਗ ਤਾਂ ਪੰਜ ਹਜ਼ਾਰ ਦਾ ਮਿਲ ਜਾਂਦਾ ਹੈ, ਤੇ ਉਦੋਂ ਅਗਲੇ ਕਹਿੰਦੇ ਵੀ ਦੇਖਦੇ ਆਂ ਵੀ ਡੌਗ ਪੰਜ ਹਜ਼ਾਰ ਵਾਲਾ ਕਿ ਲੱਖ ਵਾਲਾ। ਜਿਹੜਾ ਲੱਖ ਵਾਲਾ ਡੌਗ ਹੋਊਗਾ ਤੇ ਫਿਰ ਉਹਦਾ ਵੀਹ ਤੀਹ ਹਜ਼ਾਰ ਦਾ ਖਰਚਾ ਵੀ ਮਹੀਨੇ ਦਾ ਹੋਊਗਾ। ਕੈਲਕੂਲੇਸ਼ਨ ਕੀਤਾ ਜਾਂਦਾ ਨਾਲ ਦੀ ਨਾਲ, ਇਹ ਐਵੇਂ ਨਹੀਂ। ਆਹ ਘੜੀ ਕਿੰਨੇ ਕੁ ਦੀ ਹੈ? ਇੱਕ ਹਜ਼ਾਰ ਦੀ ਹੈ। ਤੇ ਜੇ ਇਹੀ ਘੜੀ ਤੀਹ ਲੱਖ ਦੀ ਹੋਈ, ਫਿਰ ਤਾਂ ਦੇਖਿਆ ਜਾਊ ਵੀ ਚਿੱਟਾ ਇੱਕ ਦਿਹਾੜੀ 'ਚ ਕਿੰਨਾ ਕੁ ਵੇਚਿਆ ਸੀ। ਇਹ ਤਾਂ ਜ਼ਰੂਰੀ ਹੈ। ਉਹ ਕਿਹੜੀ ਸੀ ਮੱਕੜ ਸਾਹਿਬ ਕਹਿੰਦੇ ਸੀ? ਰੋਲੈਕਸ ਹੈਗੀ ਕਿਸੇ ਕੋਲੇ? ਕਿਸੇ ਕੋਲੇ ਹੈਗੀ? ਨਾ ਨਾ, ਸਵਾਲ ਹੀ ਪੈਦਾ ਨਹੀਂ ਹੁੰਦਾ। ਅੱਛਾ, ਇੱਕ ਹੋਰ ਤੁਹਾਨੂੰ ਗੱਲ ਦੱਸਣੀ ਹੈ। ਆ ਜਿਹੜੇ ਨਸ਼ਾ ਨੁਸ਼ਾ ਵੇਚਣ ਵਾਲੇ ਨੇ ਨਾ, ਇਹਨਾਂ ਨੂੰ ਇੱਕ ਬੇਨਤੀ ਹੈ ਵੀ ਚਾਹੇ ਤਾਂ ਸੁਧਰ ਜਾਓ, ਜੋ ਕੁਝ ਵੇਚ ਵੱਟ ਲਿਆ, ਕੁਝ ਬਣਾ ਲਿਆ, ਟਿਕ ਜਾਓ ਹੁਣ, ਤੇ ਨਹੀਂ ਫਿਰ ਜਿਵੇਂ ਮੱਕੜ ਨੇ ਬੀਬੀ ਫਸਾਤੀ ਥਾਰ ਵਾਲੀ, ਤੇ ਇਦਾਂ ਕਿਤੇ ਇੰਟਰਵਿਊ ਕਰਕੇ ਕਿਤੇ ਫੁਕਰੀਆਂ ਨਾ ਮਾਰ ਬੈਠੇ ਹੋ ਕਿਤੇ। ਇਹ ਗੱਲ ਚੇਤੇ ਰੱਖਿਓ, ਵਾਰੀ ਆਉਣੀ ਆ। ਅੱਛਾ, ਇੱਕ ਗੱਲ ਨੂੰ ਨੋਟ ਕਰਿਓ, ਮੈਂ ਪੰਜਾਬ ਦਾ ਵਸਿੰਦਾ, ਪੰਜਾਬ ਦੇ ਨਾਲ ਦਰਦ ਹੈ। ਮੈਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਗੱਲ ਕਰਦਾ ਹੁੰਨਾ ਵੀ ਜਿਹੜਾ ਬੰਦਾ ਇਨਸਾਨ ਹੋ ਕੇ ਇਨਸਾਨਾਂ ਵਾਲੇ ਕੰਮ ਨਹੀਂ ਕਰਦਾ, ਜਿਹੜਾ ਇਹ ਕਹਿੰਦਾ ਵੀ ਰਾਤੋਂ ਰਾਤ ਅਮੀਰ ਹੋਣਾ ਹੈ, ਮਹਿਲਾਂ ਦੇ ਸੁਪਨੇ ਲੈਂਦਾ। ਅੱਜ ਮੈਂ ਪੋਸਟ ਵੀ ਪਾਈ ਸੀ।
ਜ਼ਰੂਰੀ ਨਹੀਂ ਹੁੰਦਾ ਵੀ ਉਹ ਸਵੇਰੇ ਉੱਠ ਕੇ ਆਲੂਆਂ ਵਾਲੇ ਪਰੌਂਠੇ ਆਪਣੀ ਕੋਠੀ ਵਿੱਚ ਹੀ ਖਾਊਗਾ, ਜ਼ਰੂਰੀ ਨਹੀਂ ਹੁੰਦਾ। ਹੋ ਸਕਦਾ ਹੈ ਜਿਵੇਂ ਬੀਬੀ ਇੰਟਰਵਿਊ ਕਰਕੇ ਸੁੱਤੀ ਹੋਣੀ ਹੈ ਤੇ ਦੋ ਕੁ ਦਿਨਾਂ ਬਾਅਦ ਅਫਸਾਨਾ ਖਾਨ ਦੇ ਘਰ ਖਾਨ ਦੇ ਘਰ ਉੱਥੇ ਵੀ ਪਰੌਂਠੇ ਪਨੀਰ ਵਾਲੇ ਬਣੇ ਹੋਣਗੇ, ਕੋਈ ਚਟਨੀ ਤਾਂ ਚੱਲਦੀ ਨਹੀਂ ਹੋਣੀ, ਪਰ ਸੋਚਿਆ ਨਹੀਂ ਹੋਣਾ ਵੀ ਰਾਤ ਅੱਜ ਥਾਣੇ ਵਿੱਚ ਕੱਟਣੀ ਪੈਣੀ ਹੈ, ਸੋਚਿਆ ਨਹੀਂ ਹੋਣਾ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦ ਸਾਹਿਬ ਦੇ ਬੋਲ ਨੇ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਹੁਣ ਇੱਥੇ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਜਾਂ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ। ਲਾਵਣ ਤੋਂ ਭਾਵ ਹੈ ਸਲਾਦ ਸਲੂਣਾ, ਕਾਠ ਦੀ ਰੋਟੀ ਤੋਂ ਭਾਵ ਹੈ ਮਿਹਨਤ ਦੀ, ਕਿਰਤ ਦੀ, ਮਸ਼ੱਕਤ ਕਰਕੇ ਹੱਡ ਤੋੜ ਕੇ ਕਮਾਈ ਕਰਨ ਦੀ ਰੋਟੀ। ਹੁਣ ਠੰਡਾ ਪਾਣੀ ਪੀਓ ਤੋਂ ਭਾਵ ਹੈ ਵੀ ਸਬਰ ਸੰਤੋਖ ਦੇ ਨਾਲ ਰਹਿਣਾ ਆਪਣੀ ਕਮਾਈ ਦੇ ਵਿੱਚ। ਹੁਣ ਜਿਹੜੇ ਇਹ ਰਾਤੋਂ ਰਾਤ ਅਮੀਰ ਬਣਨ ਦੇ ਸੁਪਨੇ ਨੇ, ਇਹ ਚਕਨਾਚੂਰ ਤਾਂ ਹੋਣੇ ਹੀ ਹੁੰਦੇ ਆ। ਜੇ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੇ, ਮੈਂ ਉਹ ਗੱਲਾਂ ਇੱਥੇ ਕਰ ਨਹੀਂ ਸਕਦਾ, ਬਹੁਤ ਦੂਰ ਜਾਣਗੀਆਂ। ਹਾਲਾਂਕਿ ਪਤਾ ਉਹ ਬੀਬੀ ਨੂੰ ਵੀ ਹੈ ਤੇ ਜਿਹੜੀਆਂ ਬੀਬੀਆਂ ਸਫਾਈ ਦਿੰਦੀਆਂ ਨੇ ਕਿ ਸਾਡੀ ਅਫਸਾਨਾ ਦਾ ਤਾਂ ਕੋਈ ਲਿੰਕ ਨਹੀਂ ਹੈਗਾ ਉਹਦੇ ਨਾਲ, ਪਤਾ ਇਹਨਾਂ ਨੂੰ ਵੀ ਹੈ। ਲਾਸਟ ਗੱਲ ਕਹਿਣੀ ਆ, ਚਿੱਟੇ ਦੇ ਵਪਾਰੀ ਇੱਥੇ ਬਹੁਤ ਵੱਡੇ ਵੱਡੇ ਸਿੰਗਰ ਵੀ ਨਿਕਲਣਗੇ ਜਦੋਂ ਇਨਕੁਆਇਰੀ ਇਹਨਾਂ ਦੀ ਹੋਊ, ਇਹ ਸੱਚਾਈ ਹੈ। ਪਰ ਅਸੀਂ ਅਸੀਂ ਭੇਡਾਂ ਵਰਗੇ ਲੋਕ ਆ। ਆ ਬੱਬੂ ਮਾਨ ਦਾ ਇਕੱਠ ਹੈ, ਉੱਥੇ ਭੇਡਾਂ ਬਣ ਕੇ ਚੱਲ ਜਾਓ, ਆ ਫਲਾਣੇ ਦਾ, ਆ ਢਿਮਕੇ ਦਾ, ਸਾਨੂੰ ਫਿਕਰ ਕੋਈ ਨਹੀਂ। ਚਲੋ, ਮੈਂ ਮੱਕੜ ਸਾਹਿਬ ਤੋਂ ਗੱਲ ਸ਼ੁਰੂ ਕੀਤੀ ਸੀ ਅੱਜ ਵੀ ਤੇ ਕੱਲ੍ਹ ਵੀ, ਤੇ ਜਿਹੜੀ ਇਹ ਘਟਨਾ ਘਟਨਾਵਾਂ ਵਾਪਰ ਰਹੀਆਂ ਨੇ ਨਸ਼ਿਆਂ ਦੇ ਵਪਾਰੀਆਂ ਨੂੰ ਫੜਨ ਵਾਸਤੇ, ਪੁਲਿਸ ਦਾ ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਬੇਨਤੀ ਕਰਦੇ ਹਾਂ, ਜੇ ਇਦਾਂ ਦਾ ਕੋਈ ਹੋਰ ਕੇਸ ਆਉਂਦਾ ਤਾਂ ਜ਼ਰੂਰ ਪੁਲਿਸ ਦੀ ਹੈਲਪ ਕਰੋ। ਹੁਣ ਲਾਸਟ ਵਿੱਚ ਇੱਕ ਮੈਂ ਮੈਸੇਜ ਦੇਣਾ, ਬੇਨਤੀ ਕਰਨੀ ਹੈ। ਉਹ ਬੀਬੀ ਕਹਿੰਦੀ ਸੀ ਨਾ ਕਿ ਡੇਢ ਸਾਲ ਪਹਿਲਾਂ ਸਾਡਾ ਮੇਲ ਹੋਇਆ, ਸਾਨੂੰ ਪਤਾ ਕੋਈ ਨਹੀਂ, ਉਹਦੀ ਜ਼ਮਾਨਤ ਹੋ ਗਈ ਸੀ, ਤੁਹਾਡੇ ਵਿੱਚੋਂ ਕਿਹੜਾ ਹੈ? ਤੁਹਾਡੇ ਗੁਆਂਢ ਵਿੱਚ ਕੋਈ ਬੰਦਾ ਹੋਵੇ ਇੱਜ਼ਤ ਦਾ ਹੌਲਾ, ਕੋਈ ਨਸ਼ਾ ਤਸਕਰ, ਤੁਸੀਂ ਉਹਦੇ ਨਾਲ ਦੋਸਤੀ ਪਾਓਗੇ? ਉਹਨੂੰ ਆਪਣੇ ਘਰ ਸੱਦੋਗੇ?
ਫਿਰ ਤੁਸੀਂ ਕਹਿੰਦੇ ਹੋ ਸਾਡੀ ਅਫਸਾਨਾ ਖਾਨ ਦਾ ਨਾਂ ਬਹੁਤ ਵੱਡਾ ਹੈ, ਤੇ ਤੁਹਾਨੂੰ ਮਾੜੀ ਮੋਟੀ ਸਮਝ ਆਈ ਨਹੀਂ? ਸਮਝ ਤਾਂ ਨਹੀਂ ਆਈ, ਕਿਤੇ ਨਾ ਕਿਤੇ ਚਿੱਟੇ ਦੇ ਭੰਡਾਰੇ ਵਿੱਚੋਂ ਗੱਫਾ ਲੱਗਿਆ ਹੋਣਾ ਮਾੜਾ ਮੋਟਾ। ਐਵੇਂ ਥੋੜਾ ਕਿਲੋ ਕਿਲੋ ਸੋਨਾ ਗਲ ਵਿੱਚ ਲਮਕਦਾ, ਐਵੇਂ ਨਹੀਂ ਲਮਕਦਾ। ਇਹ ਕਿਤੇ ਨਾ ਕਿਤੇ ਤਾਂ ਬੁਰਕੀ ਮਾੜੀ ਮੋਟੀ ਡਿੱਗੀ ਪਈ ਹੋਣੀ ਆ। ਕੋਈ ਨਹੀਂ ਕਿਸੇ ਨਾਲ ਸਾਂਝ ਰੱਖਦਾ, ਕਿਸੇ ਨੂੰ ਪਤਾ ਲੱਗ ਜੇ ਵੀ ਆਹ ਬੰਦਾ ਘਰੇ ਵਾੜਨ ਵਾਲਾ ਨਹੀਂ। ਅਸੀਂ ਕੌਫੀ ਪੀਵਾਂਗੇ ਜਾ ਕੇ ਉਹਦੇ ਨਾਲ, ਅਸੀਂ ਘਰੇ ਬਹਾ ਕੇ ਆਲੂਆਂ ਵਾਲੇ ਪਨੀਰ ਵਾਲੇ ਪਰੌਂਠੇ ਖਾਵਾਂਗੇ ਉਹਦੇ ਨਾਲ, ਬਾਅਦ ਵਿੱਚ ਸਾਨੂੰ ਸਫਾਈਆਂ ਦੇਣੀਆਂ ਪੈਣ। ਬਚੋ ਤੇ ਬਚਾਓ ਪੰਜਾਬ ਨੂੰ, ਤੁਹਾਡਾ ਹੱਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।